ਤੇ ਮੇਰੀ ਬੇਨਤੀ ਆਪਾਂ ਜਲਦੀ ਨਾਲ ਅਸ਼ੋਕ ਜੀ ਜਿਹੜਾ ਮੈਚ ਸਟਾਰਟ ਕਰਾ ਦਈਏ, ਮੇਰੀ ਬੇਨਤੀ ਆ। ਨਾਲ ਹੀ ਟੀਮਾਂ ਨੂੰ ਬੇਨਤੀ ਆ ਵੀ ਮੀਰਪੁਰ ਤੇ ਬਰਾਬਰ ਨਾਲ ਕਿਹੜੀ ਸੀ ਮੱਲੇਕਾ,
ਮੀਰਪੁਰ ਤੇ ਮੱਲੇਕੇ ਪਿੰਡ ਦੀਆਂ ਟੀਮਾਂ ਖੇਡਣਗੀਆਂ। ਵਾਟਰ ਬੱਸ ਵਾਲੇ ਪਾਸੇ ਟੀਮ, ਮੰਡੀ ਵਾਲੇ ਪਾਸੇ ਕਹਿ ਲਈਏ ਇਹ ਟੀਮ ਹੈ ਜਟਾਣੇ ਪਿੰਡ ਦੀ, ਦੂਜੇ ਪਾਸੇ ਨਥੇਹਾ ਪਿੰਡ ਹੈ। ਸੁੱਖ ਸੇਵਕ ਵਰਗੇ ਮੁੰਡੇ ਆ ਕੇ ਖੜ ਗਿਆ। ਕੀ ਨੋਕ ਜੋਕਾ ਬੂਟਾ ਘੁੱਦਾ ਜੀ ਭੱਜ ਕੇ ਆ ਜੀ ਆਪਾਂ ਖੇਡ ਗਰਾਊਂਡ ਵਿੱਚ। ਘੁੱਦੇ ਵਾਲੇ ਬੂਟੇ ਦਾ ਬਹੁਤ ਬੜਾ ਧੰਨਵਾਦ ਹੈ। ਅੱਜ ਮੁੰਡਾ ਕਹਿੰਦੇ ਯਾਰੀ ਪਗਾਉਣ ਦੇ ਲਈ ਆਇਆ ਹੈ। ਕਈ ਮੇਲਿਆਂ ਦਾ ਬੈਸ ਬਣਿਆ ਹੈ। ਘੁੱਦੇ ਪਿੰਡ ਦਾ ਬੂਟਾ ਔਰ ਖੇਡ ਗਰਾਊਂਡ ਵਿੱਚ ਆ ਗਿਆ ਹੈ। ਕਮਲ ਦਾ ਕਹਿੰਦੇ ਜੁੰਡੀ ਦਾ ਯਾਰ ਹੈ, ਯਾਰੀ ਦੇ ਚਰਚੇ ਹੁੰਦੇ ਆ। ਔਰ ਘੁੱਦੇ ਪਿੰਡ ਦਾ ਬੂਟਾ ਖੇਡ ਗਰਾਊਂਡ ਵਿੱਚ ਆ ਗਿਆ ਮੇਰੇ ਮਿੱਤਰੋ। ਅੱਜ ਰੇਡਾਂ ਪਾਉਣੀ ਹੈ ਨਥੇਹੇ ਦੀ ਟੀਮ ਦੇ ਲਈ। ਅੱਜ ਜਟਾਣੇ ਪਿੰਡ ਦਾ ਚੋਬਰ ਕਬੱਡੀ ਪਾ ਰਿਹਾ ਹੈ। ਬੋਦੇ ਪਿੰਡ ਦਾ ਲਵੀ ਹੈ, ਆਹ ਕਹਿੰਦੇ ਸੁੱਖ ਹੈ, ਪਰ ਫੈਸਲਾ ਕੀ ਹੈ? ਅੰਕ ਕਹਿੰਦੇ ਰੇਡਰ ਦਾ ਹੈ, ਅੰਕ ਰੇਡਰ ਦਾ ਹੈ। ਆਹ ਰੇਡ ਪਾਉਣ ਦੇ ਲਈ ਮੁੰਡਾ ਬਿੰਦਰ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਵੀ ਚੱਲ ਮੇਲੇ ਨੂੰ ਚੱਲ ਗਏ, ਪਾਲਾ ਗੇਅਰ ਤੂੰ ਗੱਡੀ ਦਾ। ਅੱਜ surtia ਪਿੰਡ ਦੇ ਵਿੱਚ ਲੱਗਿਆ ਹੈ ਮੇਲਾ ਖੇਡ ਕਬੱਡੀ ਦਾ, ਖੇਡ ਕਬੱਡੀ ਦਾ ਮੇਲਾ ਲੱਗਿਆ ਹੈ। ਲੈ ਵੀ ਬਾਜੀ ਚੱਕ ਮੈਂ ਇੱਕ ਬਿੰਦਰ ਦੀ ਕਬੱਡੀ ਪੈ ਗਈ ਆ।
ਆਓ ਬਿੰਦਰ, ਆਓ ਬਿੰਦਰ ਦੀ ਕਬੱਡੀ ਪੈ ਗਈ ਆ ਮੇਰੇ ਵੀਰੋ। ਆਓ ਸਾਹਮਣੇ ਵੀ ਚਾਰ ਦੇ, ਆਓ ਚੰਦਰੀਵਾਰ ਦੇ ਝਾਫੇ, ਆਓ ਪਰ ਬੱਲੇ ਬੱਲੇ ਬੱਲੇ, ਆਓ ਪੰਡਤਾਂ ਦਾ ਮੁੰਡਾ ਫੈਸਲਾ ਕਰਦਾ, ਆਓ ਪੰਡਤਾਂ ਦਾ ਮੁੰਡਾ ਫੈਸਲਾ ਕਰਦਾ। ਲੈ ਵੀ ਰੈਫਰੀ ਨਾਲ ਨੋਕ ਝੋਕ ਨਹੀਂ ਕਰਨੀ ਮੇਰਾ ਵੀਰ, ਕਿਉਂਕਿ ਗਲਾਂ 'ਚ ਸੀਟੀਆਂ ਐਵੇਂ ਨਹੀਂ ਪੈਂਦੀਆਂ। ਇਹਨਾਂ ਨੇ ਕਬੱਡੀ ਖੇਡੀ ਆ, ਪਿੰਡੇ ਤੇ ਹੰਢਾਈ ਆ, ਆਓ ਫੇਰ ਜਾ ਕੇ ਕਿਤੇ ਗਲਾਂ 'ਚ ਸੀਟੀਆਂ ਪੈਂਦੀਆਂ। ਰੈਫਰੀ ਨਾਲ ਨੋਕ ਝੋਕ ਨਹੀਂ। ਲਓ ਫੇਰ ਆਓ ਕਬੱਡੀ ਪੈ ਗਈ ਆ, ਆਓ ਕਬੱਡੀ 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 ਕਬੱਡੀ, ਆਓ ਦਾਓ ਸੁਣਿਆ, ਆਓ ਦਾਓ ਸੁਣਿਆ, ਆਓ ਬੱਲੇ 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 ਕਰਾਤੀ ਹੈ ਇਸ ਗੱਭਰੂ ਨੇ। ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜਤਾ ਹੈ। ਲਓ ਫੇਰ ਉਸਤਾਦ ਜੀ ਕਬੱਡੀ ਪੈ ਗਈ ਆ। ਲਓ ਇਸ ਸਮੇਂ ਫੇਰ ਕਹਿੰਦੇ ਆਏ ਉੱਚੇ ਲੰਮੇ ਕੱਦ ਦਾ ਗੱਭਰੂ, ਆਓ ਕਬੱਡੀ ਪੈ ਗਈ ਆ, ਕਬੱਡੀ ਪੈ ਗਈ ਆ, ਪਰ ਆਓ ਡਬਲ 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 ਤੇ ਉਂਗਲ ਖੜੀ ਕਰਕੇ ਦੱਸਿਆ ਮੁੰਡੇ ਨੇ।
ਇੱਕ ਵਾਰੀ ਸਾਰੀਆਂ ਟੀਮਾਂ ਧਿਆਨ ਦੇਣ, ਦੋਨੇ ਪਾਸੇ ਇੱਕ ਇੱਕ ਵਾਰੀ ਜਿਹੜਾ ਰੀਪਲੇ ਦਿੱਤਾ ਜਾਣਾ, ਜ਼ਿਆਦਾ ਰੀਪਲੇ ਨਹੀਂ ਦਿੱਤੇ ਜਾਣੇ। ਰੈਫਰੀ ਦਾ ਫੈਸਲਾ ਅੰਤਮ ਹੋਣਾ ਤੇ ਬਾਹਰੋਂ ਕੋਈ ਆ ਕੇ ਡਿਸੀਜਨ ਜਿਹੜਾ ਨਾ ਦੇਵੇ, ਮੇਰੀ ਬੇਨਤੀ ਹੈ। ਆਓ ਵੇਖਾਂਗੇ ਖੇਡ ਗਰਾਊਂਡ ਵਿੱਚ ਮੁੰਡਾ ਤਗੜਾ ਜੱਫਾ ਇਸ ਸਮੇਂ ਖੇਡ ਗਰਾਊਂਡ ਵਿੱਚ ਲੱਗਦਾ ਜ਼ੋਰ। ਵਾਵੇ ਸੁੱਖ ਨਥੇਹੇ ਪਿੰਡ ਵਾਲਿਆ, ਇਸ ਸਮੇਂ ਕਹਿੰਦੇ ਤਗੜਾ ਜੱਫਾ ਔਰ ਗਾਂਧੀ ਦੇ ਮੁੰਡੇ ਨੇ ਲਾ ਦਿੱਤਾ ਹੈ।
ਆ ਰੇਡ ਪਾਉਣ ਦੇ ਲਈ ਮੁੰਡਾ ਫੇਰ ਅੱਗੇ ਵੱਲ ਵਾਧਾ ਹੋਇਆ, ਬੂਟੇ ਦੀ ਰੇਡ ਪੈ ਗਈ ਆ। ਕੁੱਤਾ ਪਿੰਡ ਹੈ, ਆਹ ਕਹਿੰਦੇ ਗੱਲਾਂ ਘੁੱਦੇ ਪਿੰਡ ਦੀਆਂ ਚੱਲਦੀਆਂ। ਨਿੰਦਰ ਨੇ ਕਹਿੰਦੇ ਗੀਤਾਂ ਵਿੱਚ ਆਹ ਕੁੱਦਾ ਕੁੱਦਾ ਕਰਾਈ ਆ, ਇਹਨੇ ਕਬੱਡੀ ਵਿੱਚ ਕੁੱਦਾ ਕੁੱਦਾ ਕਰਾਈ ਆ। ਆ ਕਹਿੰਦੇ ਬੂਟਾ ਆਹ ਘੁੱਦੇ ਪਿੰਡ ਵਾਲਾ ਅੰਕ ਨਤੇਹ ਦੀ ਟੀਮ ਦੇ ਲਈ ਜੋੜ ਗਿਆ। ਅਜਮੇਰ ਪੀਟੀ ਵਰਗੇ ਖੇਡਿਆ ਤੇ ਗੱਲਾਂ ਚੱਲੀਆਂ। ਆਹ ਰੇਡ ਪੈ ਗਈ ਆ, ਸੇਵਕ ਤਿਆਰ ਹੈ, ਨਾਲ ਕਹਿੰਦੇ ਜਸਵਿੰਦਰ ਤਿਆਰ ਹੈ ਤੇ ਨਾਲ ਕਹਿੰਦੇ ਲਵੀ ਤਿਆਰ ਹੈ, ਸੁੱਖ ਤਿਆਰ ਹੈ। ਆਹ ਕਹਿੰਦੇ ਸੁੱਖ ਹੈ ਮੇਰੇ ਮਿੱਤਰੋ, ਦੂਜੇ ਜੱਫੇ ਦੀ ਗੱਲ ਕਰਦਾ ਲਗਾਤਾਰ ਦੂਜਾ ਜੱਫਾ ਕਹਿੰਦੇ ਸੁੱਖ ਆਹ ਨਤੇਹੇ ਪਿੰਡ ਵਾਲਾ ਤਕੜਾ ਜੱਫਾ ਲਾ ਗਿਆ। ਆਹ ਰੇਡ ਬਿੰਦਰ ਦੀ, ਬੋਲ ਬੱਜੀ ਦੇ।
ਆਓ ਕਹਿੰਦੇ ਬਿੰਦਰ, ਆਓ ਬਿੰਦਰ ਦੀ ਕਬੱਡੀ ਪੈ ਗਈ ਆ ਮੇਰੇ ਵੀਰੋ। ਆਓ ਸਾਹਮਣੇ ਚਾਰ ਨੇ, ਇਹਨਾਂ ਨੇ ਥੋਡਾ ਢਾਇਆ ਸੀ। ਆਓ ਜੱਫਾ ਲਾਉਣ ਤੇ ਗੱਲ ਤਾਂ ਬਣਨੀ ਆ। ਆਓ ਪਰ ਬਿੰਦਰ ਕਹਿੰਦੇ ਆਓ ਨਹੀਂ ਢੈਂਦਾ, ਆਓ ਕਿਸੇ ਗੱਲ ਨੂੰ ਆਇਆ, ਇਹਨੂੰ ਈਜ਼ੀ ਨਾ ਲੈ ਜਾਓ, ਆਓ ਚੰਦਰੇ ਨੂੰ ਈਜ਼ੀ ਨਾ ਲੈ ਜਾਓ। ਪਰ ਬੂਟਾ ਵੀ ਕਹਿੰਦੇ
ਉਧਰ ਸੁੱਖ ਨਥਿਆ, ਉਹਦੇ ਡੈਡੀ ਜੀ ਆਏ ਗਾਂਧੀ, ਉਹਦੇ ਕੰਨੋਂ ਨਥੇਹ ਦੀ ਟੀਮ ਦੇ ਲਈ 100 ਰੁਪਇਆ ਪੁੱਜਿਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਕਹਿੰਦੇ ਉਹਦੇ ਫਾਦਰ ਸਾਹਿਬ ਆਏ ਆ। ਆਹ ਦੇਖਾਂਗੇ ਰੇਡ ਪੈ ਗਈ ਹੈ ਖੇਡ ਗਰਾਊਂਡ ਵਿੱਚ, ਚਾਰ ਤਿਆਰ ਹੈ ਤੇ ਕਹਿੰਦੇ ਸੇਵਕ ਦਾ ਡੈਡੀ ਭੋਲਾ ਵੀ ਪੁੱਜਿਆ ਹੋਇਆ। ਲੈ ਵੀ ਸੇਵਕਾ ਲਾ ਜੱਫਾ ਜਾਂ ਜਸਵਿੰਦਰ ਤੇ ਕੌਣ ਜੱਫਾ ਲਾ ਕੇ ਕਹਿੰਦੇ ਧੰਨ ਧੰਨ ਕਰਾਉਂਦਾ। ਆਹ ਕਹਿੰਦੇ ਸੇਵਕ ਕਰਦਾ ਟਰਾਈ ਮੇਰੇ ਮਿੱਤਰੋ, ਖੇਡ ਗਰਾਊਂਡ ਵਿੱਚ ਟੱਕਰ ਸਿਰੇ ਦੀ ਹੈ, ਇੱਕੋ ਜਿਹੀਆਂ ਨਿੱਕਰਾਂ ਵੀ ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ।
ਆਓ ਲੈਣ ਦੇਣ ਹੋ ਜੇ ਮੌਲਾ ਦਾਤੀਆਂ ਤੇ ਕਈਆਂ ਦਾ, ਆਓ ਲੈਣ ਦੇਣ ਹੋ ਜੇ ਮੌਲਾ ਦਾਤੀਆਂ ਤੇ ਕਈਆਂ ਦਾ। ਆਓ ਪਰ ਸਾਹਮਣੇ ਆਓ ਫੇਰ ਆਓ ਬੂਟਾ ਆ ਗਿਆ ਮੇਰੇ ਵੀਰੋ। ਆਓ ਬੂਟਾ ਕਹਿੰਦੇ ਭੁਲੇਖਾ ਡੱਗੂ ਵਾਲੇ ਸਰਨੇ ਦਾ ਪਾਉਂਦਾ ਮੇਰਾ ਵੀਰੋ। ਆਓ ਡੱਗੂ ਵਾਲੇ ਸਰਨੇ ਦਾ ਭੁਲੇਖਾ ਪੈਂਦਾ, ਉੱਚਾ ਲੰਮਾ ਕੱਦ ਇਸ ਨੌਜਵਾਨ ਦਾ, ਐਨ ਬੱਲੇ ਬੱਲੇ ਬੱਲੇ। ਆਓ ਕਮਾਇਆ ਹੋਇਆ ਸਰੀਰ ਆ, ਖਾਧੀਆਂ ਹੋਈਆਂ ਖੁਰਾਕਾਂ ਦੱਸਦੀਆਂ ਕਿ ਸਰੀਰ ਮਿਹਨਤਾਂ ਨਾਲ ਕਮਾਇਆ ਮੁੰਡੇ ਨੇ। ਆਓ ਲੋਹਾ ਕੁੱਟਿਆ।
ਮੀਰਪੁਰ ਤੇ ਮੱਲੇਕਾ ਟੀਮਾਂ ਦੋਨੇ ਨਜ਼ਰੀ ਨਹੀਂ ਪਈਆਂ। ਮੈਚ ਚੱਲਦੇ ਚੱਲਦੇ ਆ ਜਾਣ, ਨਹੀਂ ਟੀਮਾਂ ਕੱਟੀਆਂ ਜਾਣੀਆਂ। ਮੀਰਪੁਰ ਤੇ ਮੱਲੇਕਾ ਟੀਮਾਂ ਧਿਆਨ ਦੇਣ। ਖੁੱਚ ਪੱਟ ਲਈ ਆ। ਆਹ ਕਹਿੰਦੇ ਦੋਦੇ ਪਿੰਡ ਤੋਂ ਚੱਲ ਕੇ ਆਇਆ, 40 ਮੁਕਤਿਆਂ ਦੀ ਧਰਤੀ ਹੈ, ਜਿੱਥੋਂ ਦਾ ਰੁਪਿੰਦਰ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਉਹ ਧੱਕ ਪਾਇਆ। ਦੂਜੇ ਦਿਨ ਮੇਜਰ ਲੀਗ ਵਿੱਚ ਧੰਨ ਧੰਨ ਕਰਾਈ ਆ। ਸੰਦੀਪ ਦੀ ਗੱਲ ਚੱਲਦੀ ਆ, ਘੋੜੇ ਦੀ ਗੱਲ ਚੱਲਦੀ ਆ। ਦੋਦੇ ਪਿੰਡ ਵਾਲਾ ਤਗੜਾ ਜੱਫਾ ਲਾ ਗਿਆ। ਆਉਣ ਵਾਲੀ 16, 17, 18 ਫਰਵਰੀ ਹੈ, ਕੁਸਲੇ ਪਿੰਡ ਦੇ ਵਿੱਚ ਇੱਕ ਵੱਡੇ ਪਾਚੜ ਦਾ ਇੱਕ ਵੱਡਾ ਮੇਲਾ ਹੋਣਾ ਹੈ। ਸਾਰਿਆਂ ਨੇ ਭਰਵੀਂ ਹਾਜ਼ਰੀ ਦੇਣੀ ਆ। ਕਬੱਡੀ ਉੱਪਰ ਦਾ ਲੱਖ 75 ਪ੍ਰਾਈਜ਼ ਤੇ ਬੈਟਸਮੈਨ ਨੂੰ ਨਗਦ ਰਾਸ਼ੀ ਦਿੱਤੀ ਜਾਣੀ ਆ। ਵੱਡੇ ਸਟਾਰ ਸਾਡੀ ਖੇਡ ਕਬੱਡੀ ਦੇ 18 ਤਰੀਕ ਨੂੰ ਕੁਸਲੇ ਪਿੰਡ ਵਿੱਚ ਆਉਣੇ ਆ। ਇਧਰਲੇ ਪਾਸੇ ਮੁੰਡਾ ਪਾ ਕਬੱਡੀ ਆ ਗਿਆ, ਮੀਰਪੁਰ ਤੇ ਮੱਲੇਕਾ।
ਆਓ ਜੀ ਵੀਰ ਤੇ ਮੱਲੇਕਾ ਦੋਨੇ ਟੀਮਾਂ ਨੂੰ ਭਰਾ ਬਣ ਕੇ ਨਜ਼ਰ।
57 ਕਿਲੋ ਫਸਟ ਸੈਕਿੰਡ ਦਾ ਪ੍ਰਾਈਜ਼ ਸਨਮਾਨ ਕਰਨ ਵਾਸਤੇ।
ਆ ਜਾਓ ਜੀ, ਫਸਟ ਟੀਮ ਆ ਜਾਓ ਫਸਟ। ਬਾਈ ਫੋਟੋਗ੍ਰਾਫਰ ਲੈ ਵਾਲੇ
ਮੀਰਪੁਰ ਤੇ ਮੱਲੇ ਕਾ ਟੀਮਾਂ ਦੋਨੇ ਨਹੀਂ ਨਜ਼ਰੀ ਪਈਆਂ।
ਆ ਜਾਓ।
ਫੱਗੂ ਤੇ ਬਠਿੰਡਾ ਇਹ ਤਿਆਰ ਹੋ ਕੇ ਖੇਡ ਗਰਾਊਂਡ ਦੇ ਲਾਗੇ ਪੁੱਜ ਜਾਣ। ਦੋਦੇ ਪਿੰਡ ਵਾਲਾ ਟਰਾਈ ਕਰਦਾ ਹੈ, ਪਰ ਇਸ ਨੇ ਜਟਾਣਾ ਪਿੰਡ ਕੁਲਵੀਰ ਨੇ ਪੂਰੀ ਦੁਨੀਆ ਵਿੱਚ ਪ੍ਰਸਿੱਧ ਕਰ ਦਿੱਤਾ ਹੈ। ਜਟਾਣੇ ਵਾਲੇ ਕੁਲਵੀਰ ਦੇ ਚਰਚੇ ਹੁੰਦੇ ਆ, ਉਹ ਪਿੰਡਾਂ ਦੀ ਗੱਲ ਚੱਲਦੀ ਹੈ। ਆ ਕਹਿੰਦੇ ਬੰਦਰ ਕਬੱਡੀ ਪਾ ਰਿਹਾ ਹੈ, ਚਾਰ ਤਿਆਰ ਬਰ ਤਿਆਰ ਹੈ। ਧੂੜ ਉੱਡਦੀ ਹੈ ਵੀ ਧੂੜਾਂ ਪੱਟੀ ਜਾਂਦੇ ਆ, ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ।
ਇੱਧਰ ਬਾਈ ਲੈ ਇੱਧਰ ਆ ਜਾ ਮਾੜਾ ਜਿਹਾ। ਸਨਮਾਨ ਹੋਇਆ 57 ਕਿਲੋ ਦਾ ਜੇ।
ਮੀਰਪੁਰ ਆ ਗਈ ਹੈ, ਮੱਲੇ ਕੇ ਪਿੰਡ ਦੀ ਟੀਮ ਜਲਦੀ ਪੁੱਜੇ, ਮੀਰਪੁਰ ਦੀ ਟੀਮ ਆ ਗਈ ਆ।
ਆਓ ਜੀ ਮੱਲੇ ਕੇ ਮੀਰਪੁਰ ਆ ਗਈ ਮੱਲੇ ਕੇ ਦੀ ਟੀਮ ਆਵੇ। ਲਓ ਸਾਹਮਣੇ ਆਓ ਫੇਰ ਕਬੱਡੀ ਲੈ ਵੀ ਸੁੱਖ ਦਾ ਲਾ ਜੱਫਾ, ਆਓ ਲਵੀ ਖਿੱਚਦੇ ਆ ਰਹੀ, ਜੱਫਾ ਲਾਉਣਾ ਪੈਣਾ। ਆਓ ਸੁੱਖ ਹੈ, ਜੱਫਾ ਲਾਉਣਾ ਪੈਣਾ ਸੁੱਖ ਨਾਲ, 2 ਨੰਬਰ ਮੁਕਾਬਲਾ। ਆਓ ਬੱਲੇ ਬੱਲੇ ਕਰਾਤੀ ਆ ਮੁੰਡੇ ਨੇ ਕਿ 2 ਨੰਬਰ ਦਾ ਬੰਦਾ ਮਾੜਾ ਤੇ 2 ਨੰਬਰ ਦਾ ਧੰਦਾ ਮਾੜਾ। ਸੁੱਖ ਨੇ ਜੱਫਾ ਲਾ ਕੇ ਆਓ ਨਥੇਹੇ ਵਾਲੇ ਨੇ
ਬੱਲੇ ਬੱਲੇ ਕਰਾਤੀ ਆ। ਉਧਰ ਸਾਡੇ ਫੁੱਫੜ ਜੀ ਅਮਰੀਕ ਸਿੰਘ ਜੀ ਕੁਸਲਾ ਉਹ ਪੁੱਜੇ ਆ, ਬਹੁਤ ਬੜਾ ਧੰਨਵਾਦ ਕਰਦੇ ਆ। 18 ਤਰੀਕ ਦੇ ਲਈ ਸੱਦੇ ਵੀ ਦੇ ਰਹੇ ਆ ਵੀ ਸਾਰਿਆਂ ਨੇ ਕੁਸਲੇ ਪਿੰਡ ਜ਼ਰੂਰ ਪੁੱਜਣਾ ਹੈ। ਨਥੇਹੇ ਦੀ ਟੀਮ ਦੇ ਲਈ 200 ਦੇ ਮਾਣ ਅਮਰੀਕ ਸਿੰਘ ਜੀ ਕੁਸਲਾ ਪੁੱਜਦਾ ਕਰ ਗਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਨਥੇਹੇ ਦੀ ਟੀਮ ਚੱਲਦੇ ਮੈਚ ਦੀ ਜੇਤੂ ਟੀਮ ਬਣੀ ਹੈ। ਨਥੇਹੇ ਦੀ ਟੀਮ ਚੱਲਦੇ ਮੈਚ ਦੀ ਜੇਤੂ ਟੀਮ ਬਣੀ ਹੈ। ਆਓ ਜੀ।
ਆਓ ਜੀ ਮੱਲੇ ਕੇ ਤੇ ਮੀਰਪੁਰ, ਮੀਰਪੁਰ ਆ ਗਿਆ ਜੀ। ਮੱਲੇ ਕੇ ਵਾਲੀ ਟੀਮ ਆ ਗਈ ਤੇ ਹੱਥ ਖੜਾ ਕਰੋ ਮੱਲੇ ਕੇ।